ਹਾਂਜੀ, ਵਰਕਿੰਗ ਜਰਨਲਿਸਟ ਐਸੋਸੀਏਸ਼ਨ ਮਲੋਟ ਵੱਲੋਂ ਸਮੇਂ-ਸਮੇਂ ਜਿਹੜੇ ਮੈਡੀਕਲ ਚੈੱਕਅਪ ਕੈਂਪ ਲਾਏ ਜਾਂਦੇ ਆ, ਹੋਰ ਵੀ ਐਕਟੀਵਿਟੀਆਂ ਜਿਹੜੀਆਂ ਸਮਾਜ ਦੀ ਸੇਵਾ ਦੇ ਵਿੱਚ ਹੁੰਦੀਆਂ। ਪੱਤਰਕਾਰਤਾ ਦੇ ਨਾਲ ਨਾਲ ਜਿਹੜਾ ਸਾਡਾ ਇੱਕ ਧਰਮ ਹੈਗਾ ਵੀ ਜਿਹੜੇ ਲੋਕਾਂ ਨੂੰ ਅਸੀਂ ਇਨਸਾਫ ਵੀ ਲੈ ਕੇ ਦਿੰਦੇ ਆ, ਲੋਕਾਂ ਦੀ ਆਵਾਜ਼ ਵੀ ਬਣਦੇ ਆ, ਸਰਕਾਰਾਂ ਨੂੰ ਵੀ ਅਸੀਂ ਜਗਾਉਂਦੇ ਆ, ਪਰ ਨਾਲ ਨਾਲ ਜਿਹੜਾ ਹੈਗਾ ਅਸੀਂ ਜਿਹੜੇ ਪੇਂਡੂ ਖੇਤਰ ਜਾਂ ਸ਼ਹਿਰੀ ਖੇਤਰਾਂ ਦੇ ਵਿੱਚ ਜਿਹੜੇ ਲੋੜਵੰਦ ਨੇ, ਜਿਹੜੇ ਕਿ ਯਾਨੀ ਕਿ ਮੈਡੀਕਲ ਉਹਨਾਂ ਦੀ ਜਿਹੜੀ ਇਹ ਚੈੱਕਅਪ ਉਹਨਾਂ ਦੀ ਜੇਬ ਦੀ ਪਹੁੰਚ ਤੋਂ ਬਾਹਰ ਹੋ ਜਾਂਦੀ ਹੈ, ਤੇ ਇਸ ਲਈ ਸਮੇਂ-ਸਮੇਂ ਅਸੀਂ ਕੈਂਪ ਲਾਏ। ਅੱਜ ਅਸੀਂ ਕੈਂਪ ਲਾਇਆ, ਬਠਿੰਡਾ ਤੋਂ ਮਾਹਰ ਡਾਕਟਰ ਜਿਹੜੇ ਆਏ ਨੇ, ਸਾਡੇ ਜਿਹੜੇ ਸਨਮਾਨਯੋਗ ਜਿਹੜੇ ਸਮਾਜ ਸੇਵੀ, ਉਹਨਾਂ ਨੇ ਉਦਘਾਟਨ ਵੀ ਕੀਤਾ। ਇਹਨਾਂ ਦਾ ਥਾਪੜਾ ਜਿਹੜਾ ਉਹ ਪੱਤਰਕਾਰ ਵਰਕਿੰਗ ਜਰਨਲਿਸਟ ਐਸੋਸੀਏਸ਼ਨ ਨੂੰ ਪੂਰੇ ਤੌਰ ਤੇ ਹੈਗਾ। ਪਰ ਅਸੀਂ ਸਮੇਂ-ਸਮੇਂ ਜਿਹੜੀ ਇਹ ਐਕਟੀਵਿਟੀਆਂ ਕਰਦੇ ਹਾਂ, ਅੱਗੇ ਵੀ ਜਾਰੀ ਰਹਿਣਗੀਆਂ। ਤੇ ਸਾਨੂੰ ਖੁਸ਼ੀ ਹੋਈ ਹੈ ਕਿਉਂਕਿ ਸਮਾਜ ਸੇਵੀ ਜਿਹੜੇ ਸਾਡੇ ਇਸ ਫੰਕਸ਼ਨ ਦੇ ਵਿੱਚ ਸ਼ਰੀਕ ਹੋਏ ਨੇ, ਮਾਹਰ ਡਾਕਟਰ ਆਏ ਨੇ, ਤੇ ਮੈਨੂੰ ਉਮੀਦ ਹੈ ਕਿ ਲੋਕ ਕਾਫੀ ਇਹਦਾ ਲਾਹਾ ਲੈਣਗੇ ਤੇ ਅੱਗੇ ਤੋਂ ਵੀ ਸਾਨੂੰ ਇਸੇ ਤਰ੍ਹਾਂ ਸਹਿਯੋਗ ਮਿਲਦਾ ਰਹੇਗਾ।
ਵਰਕਸ ਐਸੋਸੀਏਸ਼ਨ ਮਲੋਟ ਵੱਲੋਂ ਅੱਜ ਜਿਹੜਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ ਹੈ, ਇਲਾਕੇ ਦੇ ਲੋਕ ਔਰ ਪਿੰਡਾਂ ਤੋਂ ਆਏ ਕਾਫੀ ਲੋਕ ਇਸ ਕੈਂਪ ਦਾ ਲਾਹਾ ਲੈਣਗੇ। ਇਸ ਤੋਂ ਪਹਿਲਾਂ ਵੀ ਜਿਹੜੀ ਪੱਤਰਕਾਰਾਂ ਦਾ ਇਹ ਸੰਘ ਹੈ, ਪੱਤਰਕਾਰੀ ਤਾਂ ਕਰਦੇ ਹੀ ਹਾਂ ਅਸੀਂ, ਇਹਦੇ ਨਾਲੋਂ ਨਾਲ ਅਸੀਂ ਸਮਾਜ ਸੇਵਾ ਦੇ ਕੰਮਾਂ ਵਿੱਚ ਵੀ ਲੱਗੇ ਰਹਿੰਦੇ ਹਾਂ। ਅੱਜ ਇਹ ਕੈਂਪ ਦਾ ਅਸੀਂ ਆਯੋਜਨ ਕੀਤਾ, ਇਹਦੇ ਨਾਲ ਬਹੁਤ ਲੋਕਾਂ ਨੂੰ ਲਾਭ ਹੋਏਗਾ। ਬਠਿੰਡਾ ਦੇ ਮਾਹਰ ਡਾਕਟਰ ਇੱਥੇ ਪਹੁੰਚੇ ਹੈ। ਉਹਦੇ ਵੱਡੀ ਵਧੀਆ ਗੱਲ ਇਹ ਹੈ ਕਿ ਇਸ ਕੈਂਪ ਦਾ ਇਨੌਗਰੇਸ਼ਨ ਕਰਨ ਵਾਸਤੇ ਸਾਡਾ ਵੀਰ ਬਿੱਲੂ ਸ਼ਰਮਾ, ਉਹਨਾਂ ਦੇ ਨਾਲ ਰਮੇਸ਼ ਜੀ ਔਰ ਹੋਰ ਸਮਾਜ ਸੇਵੀ ਇੱਥੇ ਪਹੁੰਚੇ ਹੈ ਔਰ ਇਹਨਾਂ ਦਾ ਸਹਿਯੋਗ ਸਾਨੂੰ ਇਸੇ ਤਰ੍ਹਾਂ ਮਿਲਦਾ ਰਹੇ ਤੇ ਸਾਨੂੰ ਵੀ ਖੁਸ਼ੀ ਹੋਏਗੀ ਕਿ ਅਸੀਂ ਸਮਾਜ ਸੇਵਾ ਵਿੱਚ ਇਸੇ ਤਰ੍ਹਾਂ ਲੱਗੇ ਰਵਾਂਗੇ। ਇਹ ਡਾਕਟਰ ਸਾਹਿਬਾਨ ਦਾ ਵੀ ਧੰਨਵਾਦ, ਇਹਨਾਂ ਵੀਰਾਂ ਦਾ ਵੀ ਧੰਨਵਾਦ ਤੇ ਪੱਤਰਕਾਰ ਵੀਰਾਂ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ, ਪ੍ਰਮਾਤਮਾ ਇਹਨਾਂ ਨੂੰ ਵੀ ਸ਼ਕਤੀ ਦੇਵੇ, ਅੱਗੇ ਤੋਂ ਵੀ ਇਸ ਤਰ੍ਹਾਂ ਦੇ ਕਾਰਜ ਇਹ ਕਰਦੇ ਰਹਿਣ। ਧੰਨਵਾਦ ਜੀ।
M1 ਫੋਰਟ ਲੈਂਦੇ ਹੋ, ਠੀਕ ਹੈ? ਇੱਕ ਮੈਂ ਹਲਕੀ ਜਿਹੀ ਬੀਪੀ ਤੇ ਪਿਸ਼ਾਬ ਵਾਲੀ ਗੋਲੀ ਪਾ ਰਿਹਾ, ਉਹਦੇ ਨਾਲ ਪਿਸ਼ਾਬ ਜ਼ਿਆਦਾ ਆਏਗਾ, ਸਾਹ ਨੂੰ ਆਰਾਮ ਰਹੇਗਾ, ਠੀਕ ਹੈ?
ਇਹਦੇ ਨਾਲ ਫਰਕ ਪੈ ਜਾਊਗਾ ਤੇ ਹੱਡੀਆਂ ਵਾਲੇ ਡਾਕਟਰ ਨੂੰ ਲਿਖ ਦਿਓ।
ਹੋਰ ਕੀ ਤਕਲੀਫ ਹੈ? ਉਹਦੇ ਕਰਕੇ।
ਜਾਓ, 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 ਜਾਓ। ਸ਼ਰਮਾ ਜੀ, ਸ਼ਰਮਾ ਜੀ, ਇੱਕ ਮਿੰਟ ਰੁਕ ਜਾਓ ਜੀ।
ਮੈਂ ਸਭ ਤੋਂ ਪਹਿਲਾਂ ਤਾਂ ਵਧਾਈ ਦੇਣਾ ਚਾਹੁੰਦਾ ਹਾਂ ਜਿਹੜੇ ਆਪਣੇ ਵਰਕਿੰਗ ਜਰਨਲ ਐਸੋਸੀਏਸ਼ਨ ਮਲੋਟ ਹੈ ਤੇ ਇਹਨੇ ਪੱਤਰਕਾਰ ਵੀਰਾਂ ਨੇ ਜੋ ਉਪਰਾਲਾ ਕੀਤਾ ਹੈ, ਇਹ ਬੜਾ ਹੀ ਸ਼ਲਾਘਾਯੋਗ ਹੈ। ਇਹ ਪੱਤਰਕਾਰ ਵੀਰ ਹਰ ਮੌਕੇ ਤੇ ਪਹਿਲਾਂ ਵੀ ਸਮਾਜ ਸੇਵਾ ਕਰਦੇ ਰਹੇ ਨੇ, ਜਦੋਂ ਵੀ ਮੌਕਾ ਮਿਲਦਾ ਹੈ ਬਹੁਤ ਸੇਵਾ ਕਰਦੇ ਨੇ। ਸੋ ਇਹ ਪ੍ਰਸ਼ੰਸਾ ਦੇ ਪਾਤਰ ਨੇ ਜਿੰਨੇ ਵੀ ਪੱਤਰਕਾਰ ਵੀਰ ਨੇ, ਇਹਨਾਂ ਦੇ ਪ੍ਰਧਾਨ, ਇਹਨਾਂ ਦੇ ਸੈਕਟਰੀ, ਬਾਕੀ ਮੈਂਬਰਾਂ ਸਾਰੇ। ਅੱਜ ਸਾਨੂੰ ਇਹਨਾਂ ਨੇ ਮੌਕਾ ਦਿੱਤਾ ਇਸ ਕੈਂਪ ਦੇ ਵਿੱਚ ਸ਼ਰੀਕ ਹੋਣ ਦਾ। ਸੋ ਮੈਂ ਤੇ ਮੇਰੇ ਨਾਲ ਪ੍ਰਧਾਨ ਰਮੇਸ਼ ਜੁਨੇਜਾ ਜੀ ਅਸੀਂ ਆਏ ਹਾਂ। ਅਸੀਂ ਮਾਲਕ ਅੱਗੇ, ਸਤਿਗੁਰ ਅੱਗੇ, ਪ੍ਰਭੂ ਸ਼੍ਰੀ ਰਾਮ ਅੱਗੇ ਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਵੀਰਾਂ ਨੂੰ ਪਹਿਲਾਂ ਇਸੇ ਤਰ੍ਹਾਂ ਸੁੱਧ ਬੁੱਧ ਦੇਵੇ ਤੇ ਇਹ ਸਮਾਜ ਸੇਵਾ ਵਿੱਚ ਲੱਗੇ ਰਹਿਣ ਤੇ ਜਿਹੜੇ ਤੇ ਡਾਕਟਰ ਸਾਹਿਬਾਨ ਆਏ ਨੇ ਉਹ ਅੱਜ ਇੱਥੋਂ ਚੰਗੀ ਇੱਕ ਸਿਹਤ ਲੈ ਕੇ ਜਾਣ ਤੇ ਜਿਹੜੇ ਮਰੀਜ਼ ਇੱਥੇ ਆਏ ਨੇ ਅਸੀਂ ਦੁਆ ਕਰਦੇ ਹਾਂ ਕਿ ਉਹ ਜਲਦੀ ਤੰਦਰੁਸਤ ਹੋਣ, ਪਰਮਾਤਮਾ ਉਹਨਾਂ ਨੂੰ ਉਹਦੇ ਘਰਾਂ ਵਿੱਚ ਖੁਸ਼ਹਾਲੀ ਦੇਵੇ। ਇੰਨਾ ਹੀ।
ਚਲੋ ਆ ਜਾ, ਆ ਜਾ। ਡਨ।